ਕਿ ਉਹਦਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਧਿਆਨ ਹੈ। ਤੇ ਤੁਸੀਂ ਆਖੋਗੇ ਨਾਮ ਦੇ ਵਿੱਚ ਧਿਆਨ ਕਿਸ ਤਰ੍ਹਾਂ? ਉਹਦੀ ਰਸਨਾ ਤੇ ਮੰਤਰ ਹੋਵੇਗਾ, ਉਹਦੇ 'ਚ ਉਸਦਾ ਧਿਆਨ ਹੋਵੇਗਾ। ਵਾਹਿਗੁਰੂ ਵਾਹਿਗੁਰੂ ਇੰਜ ਉਚਾਰਨ ਤੇ ਇਹਦੇ 'ਚ ਉਸਦਾ ਧਿਆਨ ਹੋਵੇਗਾ। ਤੁਸੀਂ ਆਖੋਗੇ ਇਹਦੇ 'ਚ ਧਿਆਨ? ਧਿਆਨ ਕਿਸੇ ਰੰਗ ਦੇ 'ਚ ਆਉਂਦਾ ਹੈ, ਰੂਪ ਦੇ 'ਚ ਆਉਂਦਾ ਹੈ, ਮੂਰਤੀ 'ਚ ਆਉਂਦਾ ਹੈ, ਤਸਵੀਰ 'ਚ ਆਉਂਦਾ ਹੈ। ਇਹਦੇ 'ਚ ਕਿਸ ਤਰ੍ਹਾਂ ਧਿਆਨ ਜੋੜੀਏ? ਵਾਹਿਗੁਰੂ ਵਾਹਿਗੁਰੂ, ਇਹਦੇ 'ਚ ਕਿਸ ਤਰ੍ਹਾਂ ਧਿਆਨ ਜੋੜੀਏ? ਇਹਨੂੰ ਸੁਣਨਾ ਹੈ, ਬਸ ਸੁਣਨਾ ਹੀ ਧਿਆਨ ਹੈ, ਹੋਰ ਕੋਈ ਧਿਆਨ ਨਹੀਂ। ਇਹ ਧਿਆਨ ਸਾਧਨਾ ਹੈ। ਤੇ ਤੁਸੀਂ ਆਖੋਗੇ ਸੁਣਨਾ ਹੀ ਧਿਆਨ ਹੈ, ਸੁਣਨਾ ਹੀ ਧਿਆਨ ਹੈ। ਸੁਣ ਹੀ ਤਾਂ ਸਕੋਗੇ ਜੇ ਧਿਆਨ ਹੈ, ਵਰਨਾ ਸੁਣ ਵੀ ਨਹੀਂ ਸਕੋਗੇ। ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਸਰਾ ਸੁਣ ਰਿਹਾ ਹੁੰਦਾ ਹੈ, ਤੇ ਸੁਣਨ ਵਾਲਾ ਅਚਨਚੇਤ ਕਹਿੰਦਾ ਮਿੱਤਰਾ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਸੁਣਨਾ ਤੇ ਧਿਆਨ ਨੇ, ਹੋਰ ਕਿਸ ਨੇ ਸੁਣਨਾ? ਉਹ ਐਵੇਂ ਰਾਮ ਰਾਮ ਨਹੀਂ ਆਖੇਗਾ, ਐਵੇਂ ਵਾਹਿਗੁਰੂ ਵਾਹਿਗੁਰੂ ਨਹੀਂ ਆਖੇਗਾ, ਐਵੇਂ ਅੱਲਾ ਅੱਲਾ ਨਹੀਂ ਆਖੇਗਾ। ਜਦ ਅੱਲਾ ਆਖੇਗਾ ਤੇ ਉਹਦੇ 'ਚ ਉਸਦਾ ਧਿਆਨ ਹੋਵੇਗਾ, ਰਾਮ ਆਖੇਗਾ ਉਹਦੇ 'ਚ ਉਸਦਾ ਧਿਆਨ ਹੋਵੇਗਾ, ਵਾਹਿਗੁਰੂ ਆਖੇਗਾ ਉਹਦੇ 'ਚ ਉਸਦਾ ਧਿਆਨ ਹੋਵੇਗਾ। ਤੇ ਮੈਂ ਅਰਜ਼ ਕਰਾਂ, ਗੁਰੂ ਗ੍ਰੰਥ ਸਾਹਿਬ ਨੇ ਕਿਸੇ ਇੱਕ ਮੰਤਰ ਵਾਸਤੇ ਹੁਕਮਨ ਐਸਾ ਨਹੀਂ ਆਖਿਆ ਕਿ ਤੂੰ ਇਹੀ ਜਪਣਾ। ਅਗਰ ਇਹੀ ਕਹਿ ਦਿੰਦੇ ਤੇ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਸਾਂਝੇ ਗੁਰੂ ਨਹੀਂ ਰਹਿਣੇ ਸਨ। ਮੈਨੂੰ ਕੋਈ ਨਹੀਂ ਪਤਾ, ਮੈਂ ਨਹੀਂ ਜਾਣਦਾ, ਤੇਰਾ ਕੋਈ ਨਾਮ ਨਹੀਂ। ਜਿਹੜੀ ਜਿਹੜੀ ਸਿਫਤ ਤੇਰੀ ਸਾਹਮਣੇ ਆਈ ਨਾਮ ਰੱਖਦੇ ਗਏ। ਇਸ ਵਾਸਤੇ ਜਾਪ ਸਾਹਿਬ ਦੇ ਉੱਤੇ ਅਨੇਕਾਂ ਨਾਮ ਨੇ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰੇ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ। ਅਨੰਤ ਇਹ ਸਾਰੇ ਨਾਮ ਨੇ। ਅਨੰਤ ਨਾਮ ਗਾਏ ਹੋਂ ਪਰਮ ਪੁਰਖ ਪਾਏ ਹੋਂ, ਤੇਰੇ ਅਨੇਕਾਂ ਨਾਮ ਨੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ, ਅਸੀਂ ਤੇਰੇ ਹਰ ਨਾਮ ਤੋਂ ਸਦਕੇ ਜਾਂਦੇ। ਖੈਰ ਇਸ ਵਕਤ ਇਹ ਪ੍ਰਕਰਨ ਨਹੀਂ ਮੇਰਾ। ਨਾਮ ਪਰਮਾਤਮਾ ਦਾ ਰਸਨਾ ਤੇ ਹੋਵੇਗਾ ਤੇ ਉਹਦੇ ਚ ਪੂਰਨ ਧਿਆਨ ਹੋਵੇਗਾ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਉਹਦੇ ਕੋਲ ਦੂਜਾ ਲੱਛਣ ਇਹ ਹੋਵੇਗਾ ਕਿ ਉਸ ਵਾਸਤੇ ਦੁੱਖ ਤੇ ਸੁੱਖ ਇੱਕ ਸਮਾਨ, ਰੰਚਕ ਮਾਤਰ ਵੀ ਫਰਕ ਨਹੀਂ। ਜੋ ਇੱਜ਼ਤ ਹੈ, ਜੋ ਬੇਇੱਜ਼ਤੀ ਹੈ, ਕੋਈ ਫਰਕ ਨਹੀਂ। ਉਹਨੂੰ ਇੱਕ ਗੱਲ ਦੀ ਸਮਝ ਆ ਜਾਂਦੀ ਹੈ ਕਿ ਕੱਲਾ ਕੁਝ ਵੀ ਨਹੀਂ, ਜਨਮ ਮਰਨ ਦੇ ਨਾਲ ਜੁੜਿਆ ਹੋਇਆ ਹੈ, ਤੰਦਰੁਸਤੀ ਬਿਮਾਰੀਆਂ ਨਾਲ ਜੁੜੀ ਹੋਈ ਹੈ, ਹਾਸੇ ਰੋਣੇ ਨਾਲ ਜੁੜੇ ਹੋਏ ਨੇ, ਇੱਜ਼ਤ ਬੇਇੱਜ਼ਤੀ ਨਾਲ ਜੁੜੀ ਹੋਈ ਹੈ, ਨਫੇ ਨੁਕਸਾਨ ਨਾਲ ਜੁੜੇ ਹੋਏ ਨੇ, ਦਿਨ ਰਾਤ ਨਾਲ ਜੁੜਿਆ ਹੋਇਆ ਹੈ। ਬਗੌਰ ਉਸ ਨੂੰ ਦਿਸ ਪੈਂਦਾ ਹੈ ਕੱਲਾ ਕੁਝ ਵੀ ਨਹੀਂ ਇਸ ਜਗਤ ਵਿੱਚ। ਔਰ ਜੋ ਬਹੁਤ ਗਹਿਰਾ ਹੱਸੇ ਨਾ ਖਿੜਖਿੜਾ ਕੇ, ਕਹਿੰਦੇ ਨੇ ਬਹੁਤ ਗਹਿਰਾ ਰੋਂਦਾ। ਪੰਜਾਬ ਦੇ ਵਿੱਚ ਅੱਜ ਵੀ ਮਾਤਾਵਾਂ ਬੱਚੇ ਨੂੰ ਰੋਕ ਦਿੰਦੀਆਂ ਨੇ, ਕਿਤੇ ਬਹੁਤਾ ਹੀ ਹੱਸੀ ਜਾਏ ਹੱਸੀ ਜਾਏ, ਤੇ ਕਹਿ ਦਿੰਦੇ ਨਾ ਬਹੁਤਾ ਹੱਸ ਨਹੀਂ ਤੇ ਰੋਣ ਲੱਗ ਪਏਗਾ।
ਤੇ ਪਹਿਲੇ ਤੇ ਮੈਂ ਸਮਝਦਾ ਸੀ ਇਹ ਜਿਹੜੀ ਦਿਹਾਤੀ ਮਾਤਾਵਾਂ ਨੇ, ਪਿੰਡਾਂ ਦੀਆਂ ਮਾਵਾਂ, ਇਹ ਬਹੁਤ ਜ਼ੁਲਮ ਕਰਦੀਆਂ ਨੇ, ਬੱਚਾ ਬਹੁਤ ਹੱਸੀ ਜਾ ਰਿਹਾ, ਬਹੁਤ ਹੱਸੀ ਜਾ ਰਿਹਾ, ਰੋਕਦੀਆਂ ਨੇ। ਤੇ ਖਿਮਾ ਕਰਨੀ, ਹੁਣ ਮੈਨੂੰ ਸਮਝ ਆਈ ਹੈ ਕਿ ਇਹ ਮਾਵਾਂ ਬਹੁਤ ਵੱਡੀਆਂ ਮਨੋਵਿਗਿਆਨੀ ਨੇ, ਬਹੁਤ ਵੱਡੀ ਸਮਝ ਹੈ ਇਹਨਾਂ ਕੋਲ ਇਸ ਗੱਲ ਦੀ। ਹਾਸੇ ਦੀ ਸ਼ਿਖਰ ਤੋਂ ਬਾਅਦ ਸਿਵਾਏ ਰੋਣੇ ਤੋਂ ਹੋਰ ਕੁਝ ਨਹੀਂ। ਤੇ ਮੈਂ ਇੱਕ ਚੰਗੇ ਮਸਖਰੀ ਤਬੀਅਤ ਦੇ ਇਨਸਾਨ ਨੂੰ ਜਾਣਦਾ, ਮੇਰਾ ਮਿੱਤਰ ਹੈ, ਜਿਸ ਮਹਿਫਿਲ ਦੇ ਵਿੱਚ ਬੈਠਦਾ ਹੈ ਹਸਾਂਦਾ ਹੈ, ਹਸਾਂਦਾ ਹੈ, ਲੋਕੀ ਉਸ ਦੀ ਤਲਬ ਕਰਦੇ ਨੇ। ਪਰ ਮੈਂ ਜਦ ਉਸ ਨੂੰ ਇਕਾਂਤ 'ਚ ਦੇਖਿਆ, ਕੱਲਿਆਂ ਦੇਖਿਆ, ਜਦ ਵੀ ਰੋਂਦਿਆਂ ਹੋਇਆਂ ਹੀ ਦੇਖਿਆ। ਹੱਦ ਹੋ ਗਈ, ਹਰ ਮਹਿਫਿਲ ਨੂੰ ਹਸਾਨਾ ਹੈ, ਇਤਨਾ ਹਸਾਨਾ ਹੈ ਲੋਕੀ ਲੋਟ ਪੋਟ ਹੋ ਜਾਂਦੇ ਨੇ, ਤੇ ਇਕਾਂਤ ਦੇ ਵਿੱਚ ਤੂੰ ਇਤਨਾ ਰੋਂਦਾ ਹੈ, ਇਤਨਾ ਬੇਚੈਨ। ਉਹ ਜਿਹੜਾ ਇਤਨਾ ਹੱਸਿਆ ਤੇ ਹਸਾਇਆ ਹੈ, ਹੁਣ ਉਹਦੀ ਵਿਪਰੀਤ ਜਿਹੜੀ ਦਸ਼ਾ ਹੈ ਉਹ ਕੌਣ ਭੋਗੇਗਾ? ਉਹ ਹੀ ਭੋਗੇਗਾ। फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਹਾਸਿਆਂ ਦੇ ਥੱਲੇ ਤੇ ਰੋਣੇ ਛੁਪੇ ਪਏ। ਔਰ ਇੱਕ ਹੋਰ ਵੀ ਅਰਜ਼ ਕਰਦੇ ਹਾਂ, ਹਾਸਾ ਉੱਪਰੋਂ ਉੱਪਰੋਂ ਹੈ, ਥੋਥਾ ਹੈ, ਰੋਣਾ ਬਹੁਤ ਗਹਿਰਾ ਹੈ, ਦੁੱਖ ਬਹੁਤ ਗਹਿਰਾ ਹੈ, ਸੁੱਖ ਉੱਪਰੋਂ ਥੋਥੇ ਥੋਥੇ ਨੇ। ਪ੍ਰਤੱਖ ਸਬੂਤ, ਅਗਰ ਕੋਈ ਬੰਦਾ ਹੱਸ ਰਿਹਾ ਨਾ, ਤੇ ਸਿਰਫ ਡਾਂਟ ਕੇ ਉਹਨੂੰ ਇੰਨਾ ਹੀ ਕਹਿ ਦੋ ਨਾ ਹੱਸ, ਹਾਸਾ ਬੰਦ, ਖਤਮ। ਤੇ ਕੋਈ ਕਿਸੇ ਦੇ ਵਿਛੋੜੇ 'ਚ ਜਾਂ ਕਿਸੇ ਦੇ ਮਰਗ ਸੋਗ ਦੇ 'ਚ ਰੋ ਰਿਹਾ ਤੇ 10 ਬੰਦੇ ਉਹਨੂੰ ਚੁੱਪ ਕਰਾਉਂਦੇ ਨੇ, ਨਾ ਰੋ, ਨਾ ਰੋ, ਨਹੀਂ ਚੁੱਪ ਕਰਦਾ। ਹਾਸਾ ਇੱਕਦਮ ਬੰਦ ਹੋ ਜਾਂਦਾ ਹੈ, ਰੋਣਾ ਇੱਕਦਮ ਬੰਦ ਨਹੀਂ ਹੁੰਦਾ। ਇੱਥੇ ਆ ਕੇ ਉਸਤਾਦ ਜ਼ੌਕ ਨੇ ਕਿਹਾ, ਥਮਤੇ ਥਮਤੇ ਥਮੇਂਗੇ ਆਂਸੂ, ਰੋਣਾ ਹੈ ਕੋਈ ਹੰਸੀ ਨਹੀਂ ਹੈ। ਕਿ ਹਾਸਾ ਥੋੜੀ ਇੱਕਦਮ ਰੁਕ ਜਾਏਗਾ, ਇਹ ਤੇ ਰੋਣਾ ਹੈ, ਇਹ ਤੇ ਆਹਿਸਤਾ ਆਹਿਸਤਾ ਹੀ ਰੁਕਣਾ ਹੈ, ਇੱਕਦਮ ਨਹੀਂ। ਇੱਥੋਂ ਗੱਲ ਸਪਸ਼ਟ ਹੋ ਗਈ, ਰੋਣਾ ਬਹੁਤ ਗਹਿਰਾ ਹੈ, ਹਾਸਾ ਤੇ ਉੱਪਰੋਂ ਉੱਪਰੋਂ ਹੈ। ਦੁੱਖ ਬੜੇ ਗਹਿਰੇ ਨੇ, ਸੁੱਖ ਤੇ ਐਵੇਂ ਉੱਪਰੋਂ ਉੱਪਰੋਂ ਥੋਥੇ ਹੀ ਪਏ ਨੇ, ਦਿਖਾਵੇ ਮਾਤਰ ਨੇ। ਬੰਦਿਆਂ ਦੀ ਮੁਸਕਰਾਹਟ ਦਿਖਾਵਾ ਮਾਤਰ ਹੈ ਔਰ ਕੁਛ ਨਹੀਂ, ਥੱਲੇ ਤੇ ਰੋਣੇ ਹੀ ਛੁਪੇ ਪਏ ਨੇ, ਦੁੱਖ ਛੁਪੇ ਪਏ ਨੇ, ਗਮ ਛੁਪੇ ਪਏ ਨੇ। ਤੇ ਜਦ ਗਮ ਪ੍ਰਗਟ ਹੁੰਦਾ ਹੈ ਤੇ ਉਹਨੂੰ ਕਹਿ ਦਈਏ ਨਾ ਰੋ, ਕੋਈ ਰੋਣਾ ਇੱਕਦਮ ਬੰਦ ਹੁੰਦਾ ਹੈ? ਸਮਾਂ ਲੱਗਦਾ ਹੈ, ਵਕਤ ਲੱਗਦਾ ਹੈ, ਤਾਂ ਜਾ ਕੇ ਕਿਧਰੇ ਰੋਣਾ ਬੰਦ ਹੁੰਦਾ ਹੈ। ਜੇ ਰਾਜ ਦੇ ਤਾਂ ਕਵਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਏ। ਭਗਤ ਨਾਮਦੇਵ ਜੀ, ਜੇ ਤੂੰ ਫੁੱਲਾਂ ਦੀ ਸੇਜਾ ਤੇ ਬਿਠਾ ਦੇਵੇਂ ਤੇਰਾ ਧੰਨਵਾਦ, ਪਰ ਜੇ ਤੂੰ ਤੱਤੀ ਤਵੀ ਤੇ ਵੀ ਬਿਠਾ ਦੇਵੇਂ ਤੇਰਾ ਧੰਨਵਾਦ, ਸ਼ੁਕਰਾਨਾ। ਜੇ ਤੂੰ ਫੁੱਲਾਂ ਦੀ ਸੇਜਾ ਤੇ ਸੁਲਾਵੇਂ ਤੇਰਾ ਧੰਨਵਾਦ, ਪਰ ਜੇ ਤੂੰ ਮਾਛੀਵਾੜੇ ਦੀ ਠੰਡੀ ਰੇਤ ਦੇ ਉੱਤੇ ਵੀ ਰਾਤ ਕਟਾ ਦੇਵੇਂ ਤੇਰਾ ਧੰਨਵਾਦ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਤੂੰ ਔਲਾਦ ਦਿੱਤੀ ਹੈ ਤੇਰਾ ਧੰਨਵਾਦ, ਔਲਾਦ ਜਾਂਦੀ ਰਹੀ ਤੇਰਾ ਧੰਨਵਾਦ। ਇਹ ਥੋੜੀ ਹੈ ਕਿ ਜਬ ਕਿਛ ਪਾਵੇ ਤਬ ਗਰਬ ਕਰਤ ਹੈ ਤੇ ਮਾਇਆ ਗਈ ਤਬ ਰੋਵਨ ਲਗਤ ਹੈ। ਭਗਤ ਰਵਿਦਾਸ ਜੀ ਮਹਾਰਾਜ, ਇਹ ਤੇ ਅਧੂਰੇ ਬੰਦੇ ਦੀ ਪਹਿਚਾਣ।
ਔਰ ਮੈਂ ਇੰਨੀ ਅਰਜ਼ ਕਰਾਂ, ਜਿਹੜਾ ਬੰਦਾ ਕਹਿੰਦਾ ਮੇਰੀ ਸ਼ਰਧਾ ਬੱਝ ਗਈ ਹੈ, ਮੇਰੀ ਤੇ ਅਰਦਾਸ ਸੁਣੀ ਹੈ, ਪੂਰੀ ਹੋ ਗਈ, ਮੈਨੂੰ ਕਈ ਦਫਾ ਡਰ ਲੱਗਦਾ ਹੈ ਇਹਦੀ ਸ਼ਰਧਾ ਵੀ ਹੁਣ ਕੱਚੀ ਹੈ ਤੇ ਤੇਰੀਆਂ ਮੰਗਾਂ ਤੇ ਹੁਣ ਹਜ਼ਾਰਾਂ ਨੇ, ਕੋਈ ਇੱਕ ਥੋੜੀ ਇੱਕ ਤੇ ਚਲੋ ਤੇਰੀ ਗੱਲ ਹੁਣ ਬਣ ਗਈ ਅਰਦਾਸ, ਤੇ ਅਰਦਾਸ ਤੇ ਤੂੰ ਕੱਲ ਫਿਰ ਕਰੇਗਾ, ਪਰਸੋਂ ਫਿਰ ਕਰੇਗਾ, ਜ਼ਿੰਦਗੀ ਭਰ ਕਰੇਗਾ, ਉਹਦੇ 'ਚ ਕਈ ਨਹੀਂ ਪੂਰੀਆਂ ਹੋਣਗੀਆਂ, ਫਿਰ ਕੀ ਆਖੇਗਾ, ਨਹੀਂ ਆਉਣ ਰੱਬ। ਐ ਪਰਮਾਤਮਾ ਤੂੰ ਮੇਰੀ ਗੱਲ ਮੰਨ ਲਈ, ਤੇਰਾ ਧੰਨਵਾਦ, ਪਰ ਜੇ ਤੂੰ ਗੱਲ ਨਹੀਂ ਮੰਨੀ ਇਹਦੇ 'ਚ ਵੀ ਮੇਰਾ ਭਲਾ ਹੋਵੇਗਾ, ਤੇਰਾ ਧੰਨਵਾਦ। ਇਸ ਨੂੰ ਕਹਿੰਦੇ ਨੇ ਰਜ਼ਾ ਦੇ 'ਚ ਰਾਜ਼ੀ ਰਹਿਣਾ, ਤੇਰੇ ਹੁਕਮ ਵਿੱਚ ਮੈਂ ਰਾਜ਼ੀ, ਇਸੇ 'ਚ ਵੀ ਕੋਈ ਭਲਾਈ ਹੋਵੇਗਾ, ਤੇਰਾ ਧੰਨਵਾਦ। ਨਹੀਂ ਗੱਲ ਬਣੀ ਤਾਂ ਵੀ ਤੇਰਾ ਧੰਨਵਾਦ। ਖੈਰ ਗੱਲ ਮੈਂ ਲਮਕਾਵਾਂ ਨਾ, ਮੁਖਤਸਰ ਅਰਜ਼ ਕਰਾਂ। ਦਿਆਲੰ ਸਰਬਤਰ ਜੇ ਪੰਚ ਦੋਖ ਬਿਵਰਜਤੇ, ਉਹਦੀ ਦਇਆ ਸਾਰਿਆਂ ਜੀਵਾਂ ਤੇ ਹੋਵੇਗੀ। ਉਹ ਹਲੇਮੀ ਨਾਲ, ਹਮਦਰਦੀ ਨਾਲ ਸਾਰਿਆਂ ਨਾਲ ਪੇਸ਼ ਆਵੇਗਾ। ਇਹ ਨਹੀਂ ਆਪਣੇ ਬੱਚੇ ਤੇ ਦਇਆ, ਪੜੋਸੀ ਦੇ ਬੱਚੇ ਤੇ ਕਠੋਰਤਾ। ਇਹ ਨਹੀਂ ਆਪਣਿਆਂ ਤੇ ਦਇਆ ਤੇ ਓਪਰਿਆਂ ਨਾਲ ਜ਼ਬਰ ਤਸ਼ੱਦਦ। ਕਦੀ ਦਇਆ ਦਾ ਆਮ ਲੋਕਾਂ ਦੇ ਸਿਲਸਿਲਾ ਦੇਖਣਾ, ਅਗਰ ਮੁਸਲਮਾਨ ਆਖੇ ਦਇਆ ਕਰਨੀ ਹੈ ਤਾਂ ਸਿਰਫ ਮੁਸਲਮਾਨ ਤੇ ਹੀ ਦਇਆ ਕਰਨੀ, ਦੂਜੇ ਤੇ ਦਇਆ ਥੋੜੀ ਕਰਨੀ ਹੈ। ਹਿੰਦੂ ਤੇ ਦਇਆ ਕਰਨੀ ਹੈ ਥੋੜੀ, ਤੇ ਦੂਜੇ ਤੇ ਥੋੜੀ ਦਇਆ ਕਰਨੀ ਹੈ। ਬਸ ਸਿੱਖ ਤੇ ਹੀ ਦਇਆ ਕਰਨੀ ਹੈ, ਦੂਜੇ ਤੇ ਨਹੀਂ ਦਇਆ ਕਰਨੀ। ਇਹਦੇ 'ਚ ਸਾਰੇ ਜੀਵ ਆ ਜਾਂਦੇ ਨੇ। ਔਰ ਜਿਹਦੇ ਅੰਦਰ ਦਇਆ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਨੂੰ 68 ਤੀਰਥਾਂ ਦੇ ਇਸ਼ਨਾਨ ਦੀ ਕੋਈ ਲੋੜ ਹੀ ਨਹੀਂ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਹਦੇ ਅੰਦਰ ਦਇਆ ਹੈ ਉਹ ਤੇ ਇਤਨਾ ਪਵਿੱਤਰ ਹੁੰਦਾ ਹੈ, 68 ਤੀਰਥ ਵੀ ਉਤਨੇ ਪਵਿੱਤਰ ਨਹੀਂ ਨੇ। ਦਇਆ ਤੋਂ ਸੇਵਾ ਦਾ ਜਨਮ ਹੁੰਦਾ ਹੈ। ਦਿਆਲੂ ਬੰਦੇ ਨੇ ਸੇਵਾ ਕਰਨੀ ਹੈ ਤੇ ਸੰਤੋਖੀ ਬੰਦੇ ਨੇ ਸਿਮਰਨ ਕਰਨਾ ਹੈ। ਗੱਲ ਜਿਹੜੀ ਇਤਨੀ ਹੈ, ਜਿੱਥੇ ਸੰਤੋਖ ਨਹੀਂ ਉੱਥੇ ਸਿਮਰਨ ਨਹੀਂ ਹੋਵੇਗਾ, ਜਿੱਥੇ ਦਇਆ ਨਹੀਂ ਉੱਥੇ ਸੇਵਾ ਨਹੀਂ ਹੋਵੇਗੀ। ਸੇਵਾ ਸੰਸਾਰ ਦੀ ਹੁੰਦੀ ਹੈ, ਨਿਰੰਕਾਰ ਦੀ ਨਹੀਂ ਹੁੰਦੀ। ਇਸ ਚੱਕਰ 'ਚ ਨਾ ਪੈਣਾ। ਗੁਰੂ ਦੀ ਸੇਵਾ, ਰੱਬ ਦੀ ਸੇਵਾ ਕੋਈ ਸੇਵਾ ਨਹੀਂ, ਉਹ ਸਾਡੀ ਸੇਵਾ ਦਾ ਮੁਹਤਾਜ ਨਹੀਂ। ਤੇ ਜੇ ਰੱਬ ਨੂੰ ਵੀ ਸਾਡੀ ਸੇਵਾ ਦੀ ਲੋੜ ਹੈ ਤੇ ਉਹਨੂੰ ਪੂਜਣ ਦੀ ਕੋਈ ਲੋੜ ਵੀ ਨਹੀਂ, ਇੰਨੀ ਵੀ ਮੈਂ ਅਰਜ਼ ਕਰਦੇ ਹਾਂ। ਕਿਉਂਕਿ ਅਸੀਂ ਹੁਣ ਰੋਟੀ ਖਿਲਾਈਏ ਤਾਂ ਹੀ ਉਹ ਖਾਏਗਾ, ਅਸੀਂ ਉਹਨੂੰ ਕੱਪੜੇ ਪਵਾਈਏ ਤਾਂ ਹੀ ਉਹ ਪਹਿਨੇਗਾ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸੇਵਾ ਸੰਸਾਰ ਦੀ ਹੈ, ਨਿਰੰਕਾਰ ਦੀ ਨਹੀਂ। ਨਿਰੰਕਾਰ ਤੇ ਸਾਰੇ ਜਗਤ ਦੀ ਸੇਵਾ ਕਰ ਰਿਹਾ, ਉਹਦੀ ਕੀ ਸੇਵਾ ਕਰੋਗੇ? ਤੇ ਜਿਹੜਾ ਸਾਡੀ ਸੇਵਾ ਦੇ ਆਸਰੇ ਤੇ ਹੀ ਖੜਾ ਹੈ ਉਹ ਕੀ ਹੋਵੇਗਾ? ਉਹ ਤੇ ਕੁਝ ਵੀ ਨਹੀਂ ਹੈ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਧਿਆਨ ਦੇਣਾ, ਸੇਵਾ ਸੰਸਾਰ ਦੀ ਹੈ, ਸਿਮਰਨ ਨਿਰੰਕਾਰ ਦਾ ਹੈ। ਦਿਆਲੂ ਨੇ ਸੇਵਾ ਕਰਨੀ ਹੈ, ਉਹਦਾ ਭੋਜਨ ਹੋਵੇਗਾ ਗੋਪਾਲ ਦਾ ਕੀਰਤਨ। ਤੁਸੀਂ ਆਖੋਗੇ ਕੀਰਤਨ ਭੋਜਨ ਹੈ?
ਤੋ ਇਹਦੀ ਵੀ 1 ਮਿੰਟ ਮੈਂ ਵਜ਼ਾਹਤ ਕਰ ਦਿਆਂ। ਕਹਿੰਦੇ ਨੇ ਜਿਹੜਾ ਬੰਦਾ ਜਿਤਨਾ ਜ਼ਿਆਦਾ ਦੁਖੀ ਹੋਵੇਗਾ ਨਾ, ਉਤਨਾ ਜ਼ਿਆਦਾ ਖਾਵੇਗਾ। ਅੰਦਰ ਖਲਾ ਹੈ ਤਾਂ ਕਿਸ ਤਰ੍ਹਾਂ ਭਰੇ? ਖਾ ਕੇ ਭਰੇਗਾ, ਪੀ ਕੇ ਭਰੇਗਾ, ਹੋਰ ਕੀ ਕਰੇ? ਅੰਦਰ ਖਲਾ ਹੈ, ਅੰਦਰ ਖਾਲੀਪਣ ਹੈ। ਹੁਣ ਇਹਨੂੰ ਇਹ ਨਹੀਂ ਪਤਾ ਇਹ ਅੰਦਰ ਦਾ ਜਿਹੜਾ ਖਾਲੀਪਣ ਹੈ ਨਿਰੇ ਭੋਜਨ ਨਾਲ ਨਹੀਂ ਭਰੇਗਾ, ਖਾਈ ਜਾਂਦਾ ਬਹੁਤ। ਬਹੁਤਾ ਖਾਣ ਵਾਲਾ ਬੰਦਾ ਸਮਝ ਲਓ ਬਹੁਤਾ ਦੁਖੀ ਹੈ, ਇਹ ਪਹਿਚਾਣ ਹੈ। ਦੁਖੀ ਬੰਦੇ ਦੀ ਖੁਰਾਕ ਬਹੁਤ ਜ਼ਿਆਦਾ ਹੁੰਦੀ ਹੈ। ਜੋ ਸੁੱਖ ਦੇ ਚ ਹੈ, ਪ੍ਰਸੰਨਤਾ ਦੇ ਚ ਹੈ, ਉਹਦਾ ਭੋਜਨ ਘਟ ਜਾਏਗਾ। ਇੱਕ ਨਿੱਕਾ ਜਿਹਾ ਸਬੂਤ ਕਿ ਇਕਲੌਤੇ ਬੱਚੇ ਦੀ ਘਰ ਦੇ ਚ ਸ਼ਾਦੀ ਹੈ ਤੇ ਮਾਂ ਸਹੇਲੀਆਂ ਨੂੰ ਖਿਲਾ ਰਹੀ ਹੈ, ਆਏ ਗਏ ਮਹਿਮਾਨ ਦੀ ਖਾਤਰ ਤਵਾਜ਼ੀ ਕਰ ਰਹੀ ਹੈ, ਤੇ ਸਹੇਲੀਆਂ ਕਹਿੰਦੀਆਂ ਆਪ ਤੂੰ ਬੈਠ, ਤੂੰ ਵੀ ਖਾ ਲੈ। ਕਹਿੰਦੀ ਮੈਨੂੰ ਭੁੱਖ ਨਹੀਂ। ਖੁਸ਼ੀ ਦੇ ਚ ਭੁੱਖ ਮਰ ਗਈ ਹੈ, ਖੁਸ਼ੀ ਦੇ ਚ ਭੁੱਖ ਘਟ ਗਈ ਹੈ, ਖੁਸ਼ੀ ਨਾਲ ਹੀ ਭਰ ਗਈ ਹੈ। ਔਰ ਮੈਂ ਫਿਰ ਅਰਜ਼ ਕਰਾਂ, ਖੁਸ਼ੀ ਭੁੱਖ ਨੂੰ ਘਟਾ ਦਿੰਦੀ ਹੈ। ਤੇ ਇਹ ਤੇ ਸਿਰਫ ਇੱਕ ਬੱਚੇ ਦੀ ਖੁਸ਼ੀ ਹੈ ਤੇ ਵਕਤੀ ਖੁਸ਼ੀ ਹੈ, ਤੇ ਵਕਤੀ ਤੌਰ ਤੇ ਭੁੱਖ ਘਟ ਗਈ ਹੈ। ਜਿਸ ਦਿਨ ਨਾਮ ਦੀ ਖੁਸ਼ੀ ਮਿਲਦੀ ਹੈ, ਉਸ ਦਿਨ ਬੰਦਾ ਬਹੁਤ ਭਰ ਜਾਂਦਾ ਹੈ, ਬਹੁਤ ਭਰ ਜਾਂਦਾ ਹੈ। ਘਰ ਮੰਦਰ ਖੁਸ਼ੀ ਨਾਮ ਕੇ ਨਦਰ ਤੇਰੀ ਪਰਵਾਰ। ਇਸ ਵਾਸਤੇ ਭਗਤ 20-20 ਦਿਨ ਵੀ ਸਮਾਧੀ ਚ ਰਹੇ ਨੇ, ਨਹੀਂ ਕੁਝ ਖਾਦਾ, ਨਾ ਵਜ਼ਨ ਘਟਿਆ ਨਾ ਸਤਿਆ ਘਟੀ ਹੈ, ਕਮਜ਼ੋਰੀ ਨਹੀਂ ਆਈ, ਸਫੁਰਤੀ ਬਣੀ ਹੋਈ ਹੈ, ਤਾਜ਼ਗੀ ਬਣੀ ਹੋਈ ਹੈ। ਭੋਜਨ ਤੋਂ ਤਵਾਨਾਈ ਮਿਲਦੀ ਹੈ, ਖੁਸ਼ੀ ਤੋਂ ਵੀ ਤਵਾਨਾਈ ਮਿਲਦੀ ਹੈ। ਭੋਜਨ ਤੋਂ ਤਾਕਤ ਮਿਲਦੀ ਹੈ, ਖੁਸ਼ੀ ਤੋਂ ਵੀ ਤਾਕਤ ਮਿਲਦੀ ਹੈ। ਇੰਨੀ ਮੈਂ ਅਰਜ਼ ਕਰਾਂ, ਬਹੁਤ ਕੁਝ ਬੰਦਾ ਖਾਈ ਜਾਵੇ ਤੇ ਅੰਦਰ ਗਮਗੀਨ ਹੋਵੇ ਤੇ ਉਹ ਤੇ ਥੋਥਾ ਹੋ ਜਾਏਗਾ, ਕੁਝ ਵੀ ਨਹੀਂ ਹੋਵੇਗਾ, ਕਮਜ਼ੋਰ ਹੋ ਜਾਏਗਾ। ਖੁਸ਼ੀ ਇੱਕ ਖੁਦ ਤਾਕਤ ਹੈ ਤੇ ਨਾਮ ਦੀ ਜਿਹੜੀ ਖੁਸ਼ੀ ਹੈ ਉਹ ਬਿਆਨ ਤੋਂ ਪਰੇ ਹੈ। ਤੋ ਸਾਹਿਬ ਕਹਿੰਦੇ ਨੇ ਉਹਦਾ ਭੋਜਨ ਹੋਵੇਗਾ ਗੋਪਾਲ ਦਾ ਕੀਰਤਨ, ਇਸ ਤੋਂ ਬਿਨਾਂ ਉਹ ਨਹੀਂ ਰਹਿ ਸਕੇਗਾ। ਉਸ ਦੀ ਕੀਰਤੀ ਗਾਇਨ ਕੀਤੇ ਬਿਨਾਂ ਨਹੀਂ ਰਹਿ ਸਕੇਗਾ। ਕਿਉਂ ਕਿ ਕੀਰਤਨ ਕਰਨਾ, ਕੀਰਤੀ ਕਰਨਾ ਉਹਦੀ ਖੁਸ਼ੀ ਹੈ, ਉਹਦੇ 'ਚ ਹੀ ਉਸਦੀ ਖੁਸ਼ੀ ਹੈ, ਉਹਦੇ 'ਚ ਉਸਦੀ ਪ੍ਰਸੰਨਤਾ ਹੈ, ਉਹਦਾ ਖੇੜਾ ਹੈ। ਵਹਾਂ ਸਮ ਠਾਕਰ ਸਮ ਚੇਰਾ, ਉੱਥੇ ਇਹ ਨਹੀਂ ਹੈ ਦੋਸਤ ਹੈ ਦੁਸ਼ਮਣ ਹੈ, ਉਹਦੀ ਦ੍ਰਿਸ਼ਟੀ 'ਚ ਦੋਵੇਂ ਇੱਕ ਸਮਾਨ ਨੇ। ਲੰਬੇ ਚੌੜੇ ਇਤਿਹਾਸਕ ਸਬੂਤ ਮੌਜੂਦ ਨੇ, ਪ੍ਰਮਾਣ ਮੌਜੂਦ ਨੇ, ਬਸ ਇਤਨੇ ਹੀ ਅਰਥ ਕਰਕੇ ਮੈਂ ਅੱਗੇ ਚਲਾਂ। ਮੈਂ ਅਰਜ਼ ਕਰਾਂ, ਨਿੰਦਾ ਕਰਨ ਦੀ ਲੋੜ ਕਿਉਂ ਪੈ ਜਾਂਦੀ ਹੈ ਕਿਸੇ ਦੀ, ਤੇ ਨਿੰਦਾ ਨੂੰ ਬਹੁਤ ਵੱਡਾ ਪਾਪ ਕਿਉਂ ਆਖਿਆ ਗਿਆ? ਨਿੰਦਾ ਦਾ ਮਤਲਬ ਹੈ ਗੱਲ ਘਟਾ ਕੇ ਬਿਆਨ ਕਰਨਾ। ਚੋਰ ਨੂੰ ਚੋਰ ਕਹਿਣਾ ਕੋਈ ਨਿੰਦਾ ਨਹੀਂ, ਬਦਮਾਸ਼ ਨੂੰ ਬਦਮਾਸ਼ ਕਹਿਣਾ ਕੋਈ ਨਿੰਦਾ ਨਹੀਂ। ਸਿੱਖ ਜਗਤ ਦੇ ਵਿੱਚ ਨਿੰਦਾ ਦੇ ਅਰਥ ਬਹੁਤ ਗਲਤ ਲਏ ਗਏ ਨੇ, ਬਈ ਕਿਉਂ ਫਲਾਣੇ ਦੀ ਨਿੰਦਾ ਕਰਦਾ। ਅਗਰ ਚੋਰ ਨੂੰ ਚੋਰ ਆਖਿਆ ਜਾ ਰਿਹਾ ਕੋਈ ਨਿੰਦਾ ਨਹੀਂ, ਮੂਰਖ ਨੂੰ ਮੂਰਖ ਆਖਿਆ ਜਾ ਰਿਹਾ ਕੋਈ ਨਿੰਦਾ ਨਹੀਂ।
ਠੱਗ ਨੂੰ ਠੱਗ ਆਖਿਆ ਜਾ ਰਿਹਾ ਤੇ ਕੋਈ ਨਿੰਦਾ ਨਹੀਂ। ਠੱਗ ਨੂੰ ਠੱਗ ਆਖੋ, ਦੂਜੇ ਸਾਵਧਾਨ ਹੋ ਜਾਣ, ਨਹੀਂ ਤੇ ਹੋਰ ਵਿਚਾਰੇ ਠਗਾ ਜਾਣਗੇ। ਬਦਮਾਸ਼ ਨੂੰ ਬਦਮਾਸ਼ ਕਹਿ ਦੋ, ਹੋਰ ਕਈਆਂ ਦੀ ਜ਼ਿੰਦਗੀ ਬਚ ਜਾਏਗੀ, ਅਸਮਤ ਬਚ ਜਾਏਗੀ, ਪਤਾ ਚੱਲ ਜਾਏ ਦੂਜਿਆਂ ਨੂੰ। ਖਿਮਾ ਕਰਨੀ, ਇਹ ਕੋਈ ਨਿੰਦਾ ਨਹੀਂ ਹੈ। ਨਿੰਦਾ ਕੀ ਹੈ? ਕਿਸੇ ਸ਼ਰੀਫ ਨੂੰ ਬਦਮਾਸ਼ ਕਹਿਣਾ, ਕਿਸੇ ਦਿਆਲੂ ਨੂੰ ਕਠੋਰ ਕਹਿਣਾ। ਨਿੰਦਾ ਕੀ ਹੈ? ਫੁੱਲ ਨੂੰ ਕੰਡਾ ਕਹਿਣਾ। ਨਿੰਦਾ ਕੀ ਹੈ? ਰੋਸ਼ਨੀ ਨੂੰ ਅੰਧੇਰਾ ਕਹਿਣਾ। ਇਹ ਨਿੰਦਾ ਹੈ, ਘਟਾ ਕੇ ਗੱਲ ਬਿਆਨ ਕਰਨੀ, ਇਹਨੂੰ ਨਿੰਦਾ ਕਹਿੰਦੇ ਨੇ। ਹੈ ਵਿਚਾਰਾ ਪਰਉਪਕਾਰੀ, ਉਹਨੂੰ ਚੋਰ ਆਖੀ ਜਾਂਦੇ ਨੇ। ਹੈ ਸ਼ਰੀਫ, ਉਹਨੂੰ ਬਦਮਾਸ਼ ਆਖੀ ਜਾ ਰਹੇ ਨੇ। ਹੈ ਵਿਚਾਰਾ ਉਹ ਪੁੰਨ ਦੀ ਮੂਰਤੀ, ਉਹਨੂੰ ਪਾਪੀ ਆਖੀ ਜਾਂਦੇ ਨੇ। ਇਹ ਨਿੰਦਾ। ਤੇ ਇਹਨੂੰ ਪਾਪ ਕਿਉਂ ਆਖਿਆ ਹੈ? ਕਿ ਜਿਹੜਾ ਗੁਣਾਂ ਨੂੰ ਔਗਣਾ ਕਰਕੇ ਬਿਆਨ ਕਰੇ, ਉਸ ਬੰਦੇ ਦੇ ਅੰਦਰ ਕੋਈ ਗੁਣ ਰਹਿੰਦੇ ਨਹੀਂ, ਔਗਣਾਂ ਦੀ ਲਗਨ ਨਹੀਂ ਰਹੇਗੀ, ਔਗਣਾਂ ਦੀ ਤੜਪ ਨਹੀਂ ਰਹੇਗੀ, ਔਗਣਾਂ ਦੀ ਕਸ਼ਿਸ਼ ਖਤਮ ਹੋ ਜਾਏਗੀ ਉਸ ਬੰਦੇ ਦੇ ਅੰਦਰ ਗੁਣਾਂ ਦੀ, ਜਿਹੜਾ ਗੁਣਾਂ ਨੂੰ ਔਗਣ ਆਖ ਰਿਹਾ ਹੈ। ਇਹ ਤੇ ਬਹੁਤ ਵੱਡਾ ਪਾਪ ਹੈ। ਤੇ ਗੁਣ ਨੂੰ ਔਗਣ ਆਖਣ ਦੀ ਕੀ ਲੋੜ ਹੈ? ਦਰਅਸਲ ਜਿਹੜਾ ਬੰਦਾ ਕਿਸੇ ਵੀ ਥਾਂ ਤੇ ਅੱਗੇ ਲੰਘ ਗਿਆ ਹੈ, ਤਾਂ ਜੋ ਅੱਗੇ ਲੰਘ ਗਿਆ ਹੈ ਉਹਦੀ ਨਿੰਦਾ ਹੁੰਦੀ ਹੈ। ਘਟਾਣਾ ਉਸ ਨੂੰ ਹੈ ਜਿਹੜਾ ਅੱਗੇ ਵੱਧ ਗਿਆ। ਜਿਹੜਾ ਹੈ ਹੀ ਚੋਰ, ਉਹਨੂੰ ਚੋਰ ਆਖਿਆ ਉਹ ਤੇ ਨਿੰਦਾ ਹੈ ਹੀ ਨਹੀਂ, ਉਹਨੂੰ ਘਟਾਇਆ ਤੇ ਹੈ ਨਹੀਂ, ਉਹ ਤੇ ਜਿਤਨਾ ਹੈ ਉਤਨਾ ਹੈ। ਪਰ ਹੁਣ ਜਿਹੜਾ ਸਾਧ ਹੈ ਉਹਨੂੰ ਘਟਾਣਾ ਹੈ, ਜਿਹੜਾ ਸ਼ਰੀਫ ਹੈ ਉਹਨੂੰ ਘਟਾਣਾ ਹੈ। ਹੁਣ ਚੋਰ ਆਖ ਕੇ ਹੀ ਘਟਾ ਸਕਦੇ ਹੋ, ਕਿਸ ਤਰ੍ਹਾਂ ਘਟਾਓਗੇ? ਘਟਾਣਾ ਹੈ, ਘਟਾ ਕੇ ਬਿਆਨ ਕਰਨਾ ਨਿੰਦਾ ਹੈ। ਤੇ ਨਿੰਦਾ ਦੀ ਲੋੜ ਕਿਉਂ ਪੈ ਜਾਂਦੀ? ਅਗਲੇ ਨੂੰ ਘਟਾਣਾ ਹੈ, ਕਿਉਂਕਿ ਅਗਲਾ ਵੱਧ ਗਿਆ। ਨਿੰਦਾ ਦਾ ਇੱਥੋਂ ਜਨਮ ਹੁੰਦਾ ਹੈ। ਅੱਗੇ ਵਧਿਆ ਹੋਇਆ ਪ੍ਰਵਾਨ ਨਹੀਂ, ਕਿਉਂਕਿ ਜਿਹੜਾ ਅੱਗੇ ਲੰਘ ਗਿਆ, ਮੈਂ ਤੇ ਪਿੱਛੇ ਰਹਿ ਗਿਆ। ਤੇ ਜਦ ਹੁਣ ਮੈਂ ਪਿੱਛੇ ਰਹਿ ਗਿਆ ਤਾਂ ਹੁਣ ਕੀ ਕਰੀਏ? ਉਹ ਜਿਹੜਾ ਅੱਗੇ ਲੰਘੇ ਉਹਨੂੰ ਘਟਾਓ, ਉਹਨੂੰ ਠੱਗ ਆਖੋ, ਉਹਨੂੰ ਚੋਰ ਆਖੋ, ਉਹਨੂੰ ਬਦਮਾਸ਼ ਆਖੋ, ਉਸ ਤੇ ਲੱਖਾਂ ਤੋਹਮਤਾਂ ਲਾਓ, ਉਹਨੂੰ ਪਿੱਛੇ ਸੁੱਟੋ। ਨਿੰਦਾ ਦੀ ਲੋੜ ਪੈ ਗਈ, ਪਿੱਛੇ ਸੁੱਟਣਾ, ਅਗਲੇ ਨੂੰ ਪਿੱਛੇ ਸੁੱਟਣਾ। ਇਸ ਵਾਸਤੇ ਨਿੰਦਾ ਪਾਪ ਬਣ ਗਈ। ਹਾਲਾਂਕਿ ਚਾਹੀਦਾ ਕੋਈ ਅੱਗੇ ਲੰਘ ਗਿਆ ਉਹਨੂੰ ਪਿੱਛੇ ਨਾ ਖਿੱਚ, ਤੂੰ ਆਪ ਅੱਗੇ ਵਧਣ ਦੀ ਕੋਸ਼ਿਸ਼ ਕਰ। ਗੱਲ ਤਾਂ ਇਤਨੀ ਹੈ। ਪਰ ਨਹੀਂ, ਇਹ ਜਿਹੜਾ ਅੱਗੇ ਲੰਘ ਗਿਆ ਉਹਨੂੰ ਪਿੱਛੇ ਸੁੱਟਦਾ। ਇਸ ਵਾਸਤੇ ਕਹਿ ਦਿੱਤਾ ਹੈ ਕਿ ਨਿੰਦਾ ਮਨਮੁਖ ਤੇ ਮੁਗਧ ਕਰਦੇ ਨੇ। ਨਿੰਦਾ ਭਲੀ ਕਾਹੂ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਚਨ। ਜਿਹੜਾ ਅੱਗੇ ਵਧ ਗਿਆ ਤੂੰ ਉਹਨੂੰ ਪਿੱਛੇ ਸੁੱਟਦਾ। ਔਰ ਇੱਕ ਦਫਾ ਇਹ ਨਿੰਦਾ ਕਰਨ ਦੀ ਆਦਤ ਬਣ ਜਾਏ ਨਾ, ਫਿਰ ਛੁੱਟਦੀ ਵੀ ਕੋਈ ਨਹੀਂ। ਮੈਂ ਤੇ ਗੁਰੂ ਨਾਨਕ ਦੇ ਬਚਨ ਪੜ੍ਹ ਕੇ ਦੰਗ ਰਹਿ ਗਿਆ। ਸਤਿਗੁਰ ਕਹਿੰਦੇ ਨੇ ਹਰ ਬਿਮਾਰੀ ਦਾ ਇਲਾਜ ਹੈ, ਇੱਕ ਬਿਮਾਰੀ ਦਾ ਇਲਾਜ ਰੱਬ ਕੋਲ ਵੀ ਨਹੀਂ ਹੈ। ਕਿਹੜੀ ਬਿਮਾਰੀ? ਔਖਦ ਸਭੇ ਕੀਤਿਆਂ। ਬਈ ਹਰ ਬਿਮਾਰੀ ਦਾ ਇਲਾਜ ਰੱਬ ਨੇ ਪੈਦਾ ਕੀਤਾ ਹੈ। ਔਖਦ ਸਭੇ ਕੀਤਿਆਂ, ਨਿੰਦਕ ਕਾ ਦਾਰੂ ਨਾ ਹੈ। ਇਹਦਾ ਕੋਈ ਦਾਰੂ ਕੋਈ ਨਹੀਂ ਸਾਡੇ ਕੋਲ, ਇਹਨੇ ਕਰਦੇ ਹੀ ਰਹਿਣਾ, ਇਹ ਨਹੀਂ ਬਾਜ਼ ਆਏਗਾ, ਕਿਉਂਕਿ ਇਹ ਅੱਗੇ ਵਧਿਆ ਹੋਇਆ ਕਿਸੇ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ। ਇਹ ਕਿਉਂ ਅੱਗੇ ਵਧ ਗਿਆ?
ਤੇ ਹੁਣ ਨਿੰਦਾ ਕਰਨੀ ਹੈ, ਉਹਨੂੰ ਘਟਾਉਣਾ ਹੈ, ਉਹਨੂੰ ਪਿੱਛੇ ਸੁੱਟਣਾ ਹੈ। ਅੱਗੇ ਵਧ ਗਿਆ ਹੈ, ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਕੋਈ ਸ਼ਰੀਫ ਬਣ ਗਿਆ, ਸੰਸਾਰ ਦਾ ਭਲਾ ਹੋਵੇਗਾ। ਕੋਈ ਪਰਉਪਕਾਰੀ ਹੋ ਗਿਆ, ਜਗਤ ਨੂੰ ਸੁੱਖ ਮਿਲੇਗਾ। ਕੋਈ ਭਜਨੀਕ ਹੋ ਗਿਆ, ਜਗਤ ਨੂੰ ਆਨੰਦ ਮਿਲੇਗਾ। ਤੂੰ ਪਿੱਛੇ ਕਿਉਂ ਸੁੱਟਦਾ ਇਸ ਨੂੰ, ਪਿੱਛੇ ਕਿਉਂ ਖਿੱਚਦਾ? ਪਰ ਇਹ ਪਿੱਛੇ ਖਿੱਚਦਾ ਉਸ ਨੂੰ, ਕਿਉਂ? ਕਿ ਆਪ ਪਿੱਛੇ ਹੈ ਤੇ ਅੱਗੇ ਕੋਈ ਵੱਧ ਗਿਆ, ਇਹਦੇ ਹੰਕਾਰ ਨੂੰ ਚੋਟ ਲੱਗਦੀ ਹੈ, ਹੰਕਾਰੀ ਹੈ। ਤੇ ਇਹਦਾ ਅਹੰਕਾਰ ਤਾਂ ਹੀ ਪ੍ਰਫੁੱਲਤ ਹੋ ਸਕਦਾ ਉਹ ਜਿਹੜਾ ਅੱਗੇ ਉਹ ਪਿੱਛੇ ਹੋ ਜਾਏ। ਤਾਂ ਫਿਰ ਨਿੰਦਾ ਕਰਦਾ ਹੈ। ਨਿੰਦਾ ਕਰਨ ਤੋਂ ਮੁਰਾਦ ਹੈ ਹੁਣ ਫੁੱਲ ਨੂੰ ਕੰਡਾ ਕਹਿਣਾ ਹੈ, ਦਿਨ ਨੂੰ ਰਾਤ ਕਹਿਣਾ ਹੈ, ਰੋਸ਼ਨੀ ਨੂੰ ਅੰਧੇਰਾ ਕਹਿਣਾ ਹੈ, ਪੁੰਨ ਨੂੰ ਪਾਪ ਕਹਿਣਾ ਹੈ। ਨਿੰਦਾ ਦਾ ਇਹ ਮਤਲਬ।